ਸਾਡੇ ਕੋਲੇ ਅੰਮ੍ਰਿਤ ਵੇਲੇ ਜਿਹੜਾ ਪਾਠ ਹੁੰਦਾ, ਮਤਲਬ ਆਸਾ ਦੀ ਵਾਰ ਹੈ ਸਾਡੇ ਕੋਲੇ। ਕੀ ਲਿਖਿਆ ਗੁਰੂ ਸਾਹਿਬ ਨੇ? ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਕਦੋਂ ਲਿਖਿਆ? ਗੁਰੂ ਸਾਹਿਬ ਦਾ ਚੌਦਾਂ ਸੌ ਉਣਹੱਤਰ ਚ ਜਨਮ ਸੀ, ਪੰਦਰਾਂ ਸੌ ਉਨਤਾਲੀ ਚ ਜੋਤੀ ਜੋਤ ਸਮਾਏ ਸੀ। ਉਹਦੇ ਵਿੱਚ ਹੀ ਲਿਖਿਆ ਹੋਊਗਾ ਕਿਤੇ। ਇਹਦਾ ਮਤਲਬ ਛੇ ਸੱਤ ਸੌ ਸਾਲ ਪਹਿਲਾਂ ਗੁਰੂ ਸਾਹਿਬ ਲਿਖ ਗਏ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਵਨ ਹਵਾ, ਹਵਾ ਨੂੰ ਗੁਰੂ ਦਾ ਦਰਜਾ, ਪਾਣੀ ਨੂੰ ਪਿਤਾ ਦਾ ਦਰਜਾ, ਧਰਤੀ ਨੂੰ ਮਾਤਾ। ਉਸ ਵੇਲੇ ਤਾਂ ਨਹੀਂ ਕੋਈ ਫੈਕਟਰੀ ਥੱਲੇ ਪਾਣੀ ਪਾਉਂਦੀ ਹੋਣੀ, ਡੰਪਿੰਗ ਕਰਦੀ ਹੋਣੀ ਗੰਦੇ ਪਾਣੀ ਨੂੰ। ਉਸ ਵੇਲੇ ਤਾਂ ਨਹੀਂ ਕੋਈ ਸਪਰੇਅ ਕਰਕੇ ਧਰਤੀ ਨੂੰ ਜ਼ਹਿਰੀਲਾ ਕਰਦਾ ਹੋਣਾ। ਉਸ ਵੇਲੇ ਤਾਂ ਨਹੀਂ ਕੋਈ ਪਰਾਲੀ ਨੂੰ ਅੱਗ ਲਾ ਕੇ ਹਵਾ ਨੂੰ ਜ਼ਹਿਰੀਲਾ ਕਰ ਦੇਣਾ। ਗੁਰੂ ਸਾਹਿਬ ਨੇ ਉਦੋਂ ਲਿਖਤਾ ਸੀ ਕਿ ਆਹ ਤਿੰਨ ਚੀਜ਼ਾਂ ਬਚਾ ਲਿਓ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਆਹ ਤਿੰਨ ਚੀਜ਼ਾਂ ਬਚਾ ਲਓ। ਬਦਕਿਸਮਤੀ ਹੈ ਸਾਡੀ ਕਿ ਹਜੇ ਤੱਕ ਅਸੀਂ ਇਹਨਾਂ ਤਿੰਨਾਂ ਨੂੰ ਬਚਾਉਣ ਨੂੰ ਫਿਰਦੇ ਹਾਂ ਜੀ। ਤਿੰਨਾਂ ਨੂੰ ਅਸੀਂ ਹਜੇ ਤੱਕ ਬਚਾ ਨਹੀਂ ਰਹੇ ਜੀ। ਸਰਕਾਰਾਂ ਆ ਗਈਆਂ, ਇਹਨਾਂ ਦੀਆਂ ਵੀ ਆ ਗਈਆਂ, ਉਹਨਾਂ ਦੀਆਂ ਵੀ ਆ ਗਈਆਂ, ਕੀ ਕਰੀ ਜਾਂਦੇ ਆ ਜੀ? ਅਮਰੀਕਾ, ਕੈਨੇਡਾ ਨੇ, ਉਹਨਾਂ ਨੇ ਉਹਦਾ ਪਾਣੀ ਛੇੜਿਆ ਨਹੀਂ ਹੈਗਾ ਥੱਲੋਂ ਹਜੇ। ਉਹ ਕਹਿੰਦੇ ਅਸੀਂ ਬਾਅਦ ਚ ਕੱਢਾਂਗੇ ਜਦੋਂ ਮੁੱਕ ਗਿਆ ਧਰਤੀ ਤੇ। ਉਹ ਇਧਰੋਂ ਉਧਰੋਂ ਲੜੀ ਜਾਂਦੇ ਆ, ਤੇਲ ਪਿੱਛੇ ਵੀ ਲੜੀ ਜਾਂਦੇ, ਤੇਲ ਉਹਨਾਂ ਕੋਲੇ ਵੀ ਬਹੁਤ ਹੈ, ਤੇਲ ਪਿੱਛੇ ਲੜਾਈਆਂ ਲੜੀ ਜਾਂਦੇ ਆ, ਇਧਰੋਂ ਉਧਰੋਂ ਤੇਲ ਲਈ ਜਾਂਦੇ ਆ, ਆਪਦਾ ਨਹੀਂ ਛੇੜਦੇ ਜੀ। ਉਹ ਕਹਿੰਦੇ ਜਦੋਂ ਮੁੱਕ ਗਿਆ ਉਦੋਂ ਕੱਢਾਂਗੇ ਇਸ ਤਾਂ ਆਪਣਾ। ਐਂ ਉਹਨਾਂ ਦੀ ਹਵਾ ਹੈ। ਤੇ ਅਸੀਂ ਤਾਂ ਮੈਨੂੰ ਲੱਗਦਾ ਆ ਸਤੰਬਰ ਅਕਤੂਬਰ ਆਊਗਾ ਜੀ, ਪਹਿਲਾਂ ਪਰਾਲੀ, ਫਿਰ ਦੀਵਾਲੀ, ਦੁਸਹਿਰਾ, ਦੁਸਹਿਰਾ ਦੀਵਾਲੀ ਉਦੋਂ ਪਹਿਲਾਂ ਆਉਂਦੀ ਹੈ ਵੀਹ ਦਿਨ, ਦੁਸਹਿਰਾ ਪਹਿਲਾਂ ਆਉਂਦਾ ਵੀਹ ਦਿਨ। ਜਿਉਂ ਲੱਗਦੇ ਆ ਪਟਾਕੇ ਚਲਾਉਣ, ਔਰ ਮੌਸਮ ਉਸ ਵੇਲੇ ਮੋਇਸਚਰ ਵਾਲਾ ਹੁੰਦਾ ਹੈ, ਸਾਰਾ ਕੁਝ ਇੱਥੇ ਹੀ ਜੰਮੀ ਜਾਂਦਾ ਹੈ। ਮੈਨੂੰ ਲੱਗਦਾ ਅਕਤੂਬਰ, ਨਵੰਬਰ, ਦਸੰਬਰ ਤੱਕ ਤਾਂ ਅਸੀਂ ਵੈਸੇ ਹੀ ਸਾਡੇ ਫੇਫੜੇ ਜਿਹੜੇ ਨੇ ਨਾ, ਉਹ ਮੈਨੂੰ ਲੱਗਦਾ ਮੁੰਨ ਜਿਹੜੀ ਆਕਸੀਜਨ ਤੇ ਤਾਂ ਰਹੇ ਨਹੀਂ, ਅਸੀਂ ਤਾਂ ਹੋਰ ਹੀ ਕਿਸੇ ਗੈਸ ਤੇ ਹੋ ਗਏ ਜੀ। ਇੰਨਾ ਕਿਤੇ ਉੱਥੇ ਬੋਇੰਗ ਬੋਇੰਗ ਕੰਪਨੀ ਹੈ ਜਿਹੜੀ ਜਹਾਜ਼ ਬਣਾਉਂਦੀ ਹੈ, ਬੋਇੰਗ ਨੇ ਕਿਤੇ ਬਿਨਾਂ ਦੱਸੇ ਜਾਂ ਬਿਨਾਂ ਟਰੀਟਡ ਪਾਣੀ ਕਿਤੇ ਸਿਆਟਲ ਦੇ ਵਿੱਚ ਡੰਪ ਕਰਤਾ।
ਮਿਲੀਅਨਸ ਦਾ ਜੁਰਮਾਨਾ ਹੋਇਆ ਜੀ, ਮਿਲੀਅਨਸ ਦਾ। ਇੰਨਾ ਆਪਣੇ ਪਾਣੀ ਨੂੰ, ਇੰਨਾ ਆਪਣੀ ਹਵਾ ਨੂੰ, ਇੰਨਾ ਆਪਣੇ ਵਾਤਾਵਰਨ ਨੂੰ ਪਿਆਰ ਕਰ। ਅਸੀਂ ਕਾਰਬਨ ਮੋਨੋਡਾਈਆਕਸਾਈਡ ਤੇ ਹੋ ਗਏ ਜੀ। ਕੋਈ ਗੱਲ ਨਹੀਂ, ਖੰਘ ਜੀ ਹੋ ਗਈ ਫਿਰ ਕੀ ਹੁੰਦਾ, ਸਾਹ ਹੋ ਗਿਆ ਫਿਰ ਕੀ ਹੁੰਦਾ, ਦਮਾ ਜਿਹਾ ਹੋ ਗਿਆ ਫਿਰ ਕੀ ਹੁੰਦਾ, ਅੱਗ ਲਾ ਦਿੰਨੇ ਆ, ਸਕੂਟਰ 'ਚ ਸਕੂਟਰ ਵੱਜਦਾ, ਬੱਸ 'ਚ ਬੱਸ ਵੱਜਦੀ ਹੈ, ਕੌਣ ਜ਼ਿੰਮੇਵਾਰ ਹੈ ਜਨਾਬ? ਕੋਈ ਤਾਂ ਦੇਖੋ, ਕੋਈ ਤਾਂ ਹਟਾਈਏ, ਕਿਵੇਂ ਨਾ ਕਿਵੇਂ ਤਾਂ ਲੋਕਾਂ ਨੂੰ ਸਮਝਾਈਏ, ਵਾਤਾਵਰਨ ਨੂੰ ਸੰਭਾਲੀਏ। ਵਾਤਾਵਰਨ ਤੋਂ ਬਿਨਾਂ ਕੀ ਕਰਨਾ ਹੈ? ਮੰਗਲ ਗ੍ਰਹਿ ਤੇ ਵਾਤਾਵਰਨ ਹੀ ਨਹੀਂ ਹੈਗਾ, ਨਹੀਂ ਤਾਂ ਮੰਗਲ ਗ੍ਰਹਿ ਤੇ।